ਨਗੀਨੇ ਆ ਜੀ ਪੂਰੇ ਪੈਂਹਠ ਪੈਂਹਠ ਹਜ਼ਾਰ, ਅਠਾਹਠ ਹਜ਼ਾਰ ਦੇ। ਪੈਂਹਠ ਹਜ਼ਾਰ ਚ ਆਉਂਦਾ ਕੀ ਵੀਰ ਅੱਜ ਕੱਲ? ਤੁਹਾਨੂੰ ਇੱਕ ਟੌਪ ਕਲਾਸ ਨਗੀਨਾ ਦਿਖਾਉਣਾ, ਦੋ ਦੂਜਾ ਸੂਆ ਤੇ ਕੱਲ ਦੀ ਕੱਟੀ ਸੂਈ ਸਵਾਈ।
ਹੂੰ ਅੱਛਾ ਅੱਛਾ, ਸੀਲ ਹੈ, ਬਹਿ ਕੇ ਦਿਖਾ ਵੀ ਗੁਰਪ੍ਰੀਤ।
ਵੇਖੋ ਜੀ, ਬਹੁਤ ਜ਼ਿਆਦੀ ਛੱਡੀ ਬਜਲੇ, ਬਹੁਤ ਸੀਲ ਕੱਟੀ ਹੈ ਜੀ ਕੱਲ ਦੀ ਸੂਈ ਸਵਾਈ ਨਾਲੇ।
ਹੂੰ, ਤਸੱਲੀ ਕਰਾ ਦੇ ਵੀਰਾਂ ਦੀ ਇੱਕ ਵਾਰ।
ਕੱਟੀ ਮਗਰ ਸੋਨੇ ਮਗਰ ਹੀ ਸੁਹਾਗਾ ਨਾਲ ਨਿੱਕੇ ਸਿੰਗ ਦੀ ਕੱਟੀ।
ਹੂੰ ਹੂੰ ਹੂੰ
ਵੇਖੋ ਜੀ।
ਲਓ ਮਿੱਤਰੋ, ਕਰ ਸਕਦੇ ਹੋ ਵੀ ਤਸੱਲੀ ਆਪਦੀ ਚੈੱਕ ਕਰ ਸਕਦੇ ਹੋ ਇੱਕ ਵਾਰ। ਠੀਕ ਹੈ ਗੁਰਪ੍ਰੀਤ, ਆਇਆ ਗੁਰਪ੍ਰੀਤ। ਮਿੱਤਰੋ, ਸੰਧੂ ਡੇਅਰੀ ਫਾਰਮ ਤੇ ਡੱਬਵਾਲੀ ਦੇ ਵਿੱਚ, ਜਿੱਥੇ ਕਿ ਆਪਾਂ ਤੁਹਾਨੂੰ ਛੇ ਸੱਤ ਨਗੀਨੇ ਦਿਖਾਵਾਂਗੇ, ਸੱਤੀ ਜਾਇਜ਼ ਰੇਟਾਂ ਦੇ ਵਿੱਚ ਦਿਖਾਵਾਂਗੇ। ਸਤਾਹਠ ਹਜ਼ਾਰ ਰੁਪਏ ਤੋਂ ਲੈ ਕੇ ਨੱਬੇ ਪਚਾਨਵੇਂ ਹਜ਼ਾਰ ਦੇ ਵਿੱਚ ਰੇਟ ਆ। ਆਇਓ ਕਰਦੇ ਹਾਂ ਗੱਲਬਾਤ ਗੁਰਪ੍ਰੀਤ ਸਿੰਘ ਨਾਲ। ਹੋਰ ਕੀ ਹਾਲ ਹੈ ਗੁਰਪ੍ਰੀਤ ਵੀਰ?
ਵਧੀਆ ਬਾਈ ਜੀ, ਵਧੀਆ। ਆਪਣੇ ਸੁਣਾਓ ਜੀ, ਕੀ ਹਾਲ ਚਾਲ ਆ?
ਠੀਕ ਹੈ, ਵਧੀਆ ਗੁਰਪ੍ਰੀਤ। ਫਿਰ ਕਿੰਨੇ ਨਗੀਨੇ ਦਿਖਾ ਰਹੇ ਹੋ ਆਪਣੇ ਦਰਸ਼ਕਾਂ ਨੂੰ ਅੱਜ?
ਛੇ ਨਗੀਨੇ ਆ ਜੀ,
ਹੂੰ ਹੂੰ ਲੈ ਗੁਰਪ੍ਰੀਤ, ਫਿਰ ਅੱਜ ਕਿਹੜੇ ਰੇਟ ਤੋਂ?
ਨੱਬੇ ਹਜ਼ਾਰ ਤੋਂ ਲੈ ਕੇ ਤੇ ਪੈਂਹਠ ਹਜ਼ਾਰ ਤੱਕ ਹੈਗੀ ਆਪਣੇ ਕੋਲੇ।
ਪੈਂਹਠ ਹਜ਼ਾਰ ਤੱਕ। ਆ ਜਾ ਫਿਰ ਗੁਰਪ੍ਰੀਤ, ਦਿਖਾ ਬਈ, ਪੈਂਹਠ ਤੋਂ ਸਟਾਰਟ ਕਰਦੇ ਹਾਂ ਆਪਾਂ। ਲਓ ਮਿੱਤਰੋ, ਆਪਾਂ ਤੁਹਾਨੂੰ
ਪੈਂਹਠ ਹਜ਼ਾਰ ਦੀ ਕੱਟੀ ਵੀਰ, ਕੱਲ ਦੀ ਸੂਈ ਨਾਲੇ, ਕੱਲ ਦੀ ਸੂਈ ਇੱਕ ਨੰਬਰ ਕੱਟੀ ਪੈਂਹਠ ਹਜ਼ਾਰ ਦੀ ਸਿਰਫ।
ਅੱਛਾ ਹੂੰ ਅੱਛਾ, ਪੈਂਹਠ ਹਜ਼ਾਰ ਦੀ ਹੈ, ਕੱਲ ਦੀ ਸੂਈ ਹੋਈ ਹੈ ਇਹ।
ਹਾਂਜੀ,
ਹੂੰ ਹੂੰ ਫਿਰ ਤਾਂ ਹਜੇ ਬੋਲੀ ਤੀ ਮੈਨੂੰ ਕੱਟੀ ਪਿੱਛੇ ਆ।
ਬੋਲੇ ਦੇ ਬੋਲੇ ਕੱਟੀ ਮਗਰ ਹੈ ਜੁੱਤੋ। ਹਾਂਜੀ
ਲਓ ਮਿੱਤਰੋ, ਸਿਆਉਣੇ ਤੇ ਸੁਹਾਗੇ ਵਾਲੀ ਗੱਲ ਆ, ਪਿੱਛੇ ਕੱਟੀ ਆ।
ਹਾਂਜੀ, ਬੱਚੇ ਲਾ ਕੇ ਦਿਖਾ ਦਾਂਗੇ ਵਿੱਚ ਬਾਈ, ਇਹ ਬਾਹਲੀ ਸੋਹਣੀ ਲੱਗੀ ਇਹਨੂੰ ਤਾਂ, ਬਾਹਲੀ ਖਿੱਲ ਵਰਗੀ ਚਵਾਈ ਲੱਗੀ ਹੈ ਜੀ।
ਹੂੰ ਹੂੰ ਤਾਂ ਖਿੱਲਰ ਗਈ ਆ। ਹੂੰ ਹੂੰ ਸੀਲ ਵੀ ਆ।
ਹਾਂਜੀ, ਬਹੁਤ ਸੀਲ ਆਈ।
ਹਾਂ, ਦਿਖਾਓ ਫਿਰ।
ਚੱਲ ਆਓ ਇਹਦੇ ਮਥੱਲੇ ਬੱਚਾ ਲੈ ਕੇ ਵੇਖੋ ਜੀ, ਬਹੁਤ ਵਜਨ ਵਾਲੀ ਕੱਟੀ ਆ, ਨਹੀਂ ਛੋਟੀ ਝੋਟੀ, ਪੂਰੇ ਕੱਦ ਕਾਠ ਵਾਲੀ ਵਜਨ ਵਾਲੀ ਝੋਟੀ, ਨਿੱਕੇ ਸਿੰਗ ਦੀ ਕੱਟੀ ਲਾਈ ਬੱਚਾ ਥੱਲੇ।
ਅੱਛਾ ਜੀ, ਅੱਛਾ ਬਈ, ਲਾਇਓ ਬਈ, ਕੋਈ ਨਾ ਊਂ ਕੋਈ ਧਾਰ ਮਾਰ ਕੇ ਦਿਖਾ ਦਿਓ ਮੈਨੂੰ।
ਬਹੁਤ ਹਾਂ, ਪਿੱਠ ਪੂੜੇ ਦੀ ਪਿੱਠ ਪੂੜੇ ਦੀ ਵੇਖੋ ਜੀ, ਬਹੁਤ ਸ਼ਾਨਦਾਰ ਝੋਟੀ ਹੈ ਜੀ ਆਪਣੇ ਕੋਲੇ।
ਹੂੰ
ਮਗਰ ਫੜ ਕੇ ਵਜੂਦ ਵਾਲੀ ਕੋਈ ਲੱਸੀ ਨਹੀਂ, ਕੋਈ ਛੋਟੀ ਨਹੀਂ, ਕੱਦ ਕਾਠ ਵਾਲੀ ਵਜਨ ਵਾਲੀ ਝੋਟੀ।
ਹੂੰ ਅੱਛਾ,
ਕੱਲ ਦੀ ਸੂਈ ਸੋਈ ਕੱਟੀ ਮਗਰਾ ਬੱਚਾ ਵੇਖੋ ਜੀ।
ਹੂੰ ਹੂੰ ਬੱਚਾ ਲਾ ਕੇ ਦਿਖਾ ਦਿੰਨੇ ਆਪਾਂ।
ਹਾਂਜੀ, ਲਾਓ ਉਹ ਬੱਚੇ ਦੇ ਮਾੜਾ ਜਿਹਾ ਬਾਈ।
ਲਓ ਵੀ ਮਿੱਤਰੋ, ਕਰੋ ਵੀ ਜੱਗ।
ਨਿੱਕੇ ਸਿੰਗ ਦੀ ਰਿੰਗ ਸਿੰਘ ਸਿੰਘ ਵੇਖੋ ਜੀ।
ਹੂੰ ਬਹੁਤ ਨਗੀਨਾ ਹੀ ਆ।
ਹਾਂਜੀ, ਦੁੱਧ ਲਾਓ ਜੀ ਬੱਚੇ ਦੇ। ਕੱਟੀ ਕਰਦੀ ਕੱਲ ਦੀ ਸੂਈ ਸੋਈ, ਦੂਸਰਾ ਸੂਆ ਝੋਟੀ ਨਾਲੇ,
ਹੂੰ ਫਿਰ ਗੁਰਪ੍ਰੀਤ, ਕਿੰਨਵੇਂ ਸੂਏ ਇਹ?
ਸੂਆ ਦੂਸਰਾ ਜੀ।
ਦੂਸਰਾ।
ਹਾਂਜੀ,
ਤਾਂ ਫਿਰ ਦੁੱਧ ਕਿੰਨਾ?
ਦੁੱਧ ਬਰਾ ਦਸ ਤੋਂ ਪਾਸ ਜਾਊਗੀ।
ਦਸ ਤੋਂ ਪਲੱਸ ਜਾਣੀ ਆ।
ਹਾਂਜੀ, ਜਿਹੜੇ ਬੰਦੇ ਨੇ ਡੇਅਰੀ ਖੋਲੀ ਨੀ ਨਿੱਕੇ ਪਰ ਤੋਂ ਸਟਾਰਟ ਹੋ ਗਈ ਪੰਜ ਚਾਰ ਬਸ, ਉਹਨਾਂ ਦੇ ਬਹੁਤ ਬੈਨੀਫਿਟ ਹੈ ਜੀ।
ਹੂੰ ਹੂੰ
ਹਾਂਜੀ, ਰਿੰਗ ਸਿੰਘ ਕੱਟੀਆਂ ਜਮੇ ਗਾਂਹ ਜਾ ਕੇ ਵੀ ਬੰਤਰੇ ਜਿਵੇਂ ਟੁਕੜਾ ਬਣਾ ਕਰਕੇ ਵੀ ਨਹੀਂ ਵਿਕ ਸਕਦੀ, ਦੁੱਧ ਪੀ ਕੇ ਵੀ ਕੱਟੀਆਂ ਲੱਗ ਰਿਹਾ ਕਿ ਬੰਨੇ ਅੱਗੇ ਬੱਚਾ ਬੰਨੇ ਅੱਗੇ।
ਹੂੰ ਅੱਛਾ, ਦਿਖਾਓ ਬਈ। ਲਓ ਮਿੱਤਰੋ, ਸੀਲ ਹੈ ਬਈ ਪੂਰੀ, ਤਾਂ ਸਿਉਣੇ ਦੇ ਸੁਹਾਗਾ ਪਿੱਛੇ ਕੱਟੀ ਆ ਤੇ ਸੂਈ ਵੀ ਹੋਣੀ ਆ ਤੇ ਰੇਟ ਵੀ ਜਾਇਜ਼ ਆ।
ਚਵਾਈ ਵੇਖੋ ਲੱਗੀ ਆ ਮੈਂ ਪਛਗਾੜੀ ਚਵਾਈ ਵੇਖੋ ਜੀ,
ਹੂੰ ਹੂੰ ਬਿਲਕੁਲ ਬਿਲਕੁਲ।
ਚਵਾਈ ਬਾਹਲੀ ਪੋਲੀ ਲੱਗੀ, ਬਹੁਤ ਸੋਹਣਾ ਸਿੰਗ ਥਣ ਲੇਵਾ ਲੱਗਿਆ ਜੀ।
ਹੂੰ ਫਿਰ ਹੁਣ ਰੇਟ ਦੱਸ ਵੀ ਗੁਰਪ੍ਰੀਤ।
ਰੇਟ ਦੱਸਤਾ ਜੀ ਆਪਾਂ ਵੀਡੀਓ ਵਿੱਚ ਪੱਲੇ ਹੀ ਆਪਾਂ ਸਤਾਰਾਂ ਮਣ ਤੋਂ ਪੱਲਾ ਪੈਂਹਠ ਹਜ਼ਾਰ ਰੁਪਇਆ ਜੀ।
ਪੈਂਹਠ ਹਜ਼ਾਰ। ਹੂੰ ਹੂੰ ਬਾਕੀ ਮਾਨਤਾ ਨੂੰ ਹੋ ਜੂ ਕੁਛ ਹਨਾ।
ਖੁੱਲਾ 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 ਮਾਨਦਾਨ ਘਰੇ ਆਇਆ ਦਾ।
ਹੂੰ ਹੂੰ ਕਰਿਆ ਜਾਂਦਾ, ਬਾਕੀ ਮਾਨਤਾ ਨਾ ਉੱਤੋਂ ਪੈਂਹਠ ਹਜ਼ਾਰ ਰੁਪਇਆ।
ਹਾਂਜੀ, ਵੇਖੋ ਕੱਟੀ ਜਾ
ਮੈਨੂੰ ਐਂ ਲੱਗਦਾ ਡੱਬਵਾਲੀ ਮੰਡੀ ਦੇ ਵਿੱਚ ਰੇਟ ਹੀ ਸਾਰਿਆਂ ਨੂੰ ਘੱਟੇ ਪਏ।
ਆਪਣੇ ਸਾਰੇ ਡਾਊਨ ਹੀ ਹੁੰਦੇ ਆ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਲਓ ਮਿੱਤਰੋ, ਕਰੋ ਵੀ ਚੈੱਕ। ਠੀਕ ਹੈ ਗੁਰਪ੍ਰੀਤ, ਹੁਣ ਫਿਰ ਦੂਜਾ ਨਗੀਨਾ ਦਿਖਾ ਵੀਰ।
ਹਾਂਜੀ, ਇਹ ਦੂਸਰਾ ਨਗੀਨਾ ਹੈ ਵੀ ਛੋਟੇ ਪੜਤੇ ਵਾਲਾ।
ਅੱਛਾ,
ਹਾਂਜੀ, ਵੇਖੋ ਇੱਧਰ, ਇਹ ਕੱਲ ਪਰਸੋਂ ਦੀ ਕੱਟੀ ਸੂਈ ਸਵਾਈ ਮਗਰੋਂ ਕੇ ਵੇਖੋ ਜੀ।
ਹੂੰ ਠੀਕ ਹੈ। ਕਿੰਨਾ ਸਮਾਂ ਹੋਇਆ ਸੂਈ ਨੂੰ ਇਹਨੂੰ?
ਇਹ ਪਰਸੋਂ ਦੀ ਸੂਈ ਕੱਟੀ ਹੈ ਜੀ। ਇਹਦੇ ਮਗਰ ਕੱਟੀ ਤੇ ਕੱਟਾ, ਇਹਦੇ ਮਗਰ ਕੱਟਾ ਪਾਉ ਜੀ।
ਅੱਛਾ
ਹਾਂਜੀ, ਸੁਬਾ ਦੂਸਰਾ ਜੀ, ਨਿੱਕੇ ਸਿੰਘਾਂ ਦੀ ਕੱਟੀ ਵੇਖੋ, ਵਜਨ ਵਜੂਦ ਕੱਟੀ ਦਾ ਕਿੰਨਾ ਜੀ।
ਅੱਛਾ, ਤੇ ਕਿੰਨਵੇਂ ਸੂਏ ਆ? ਹੂੰ, ਦੁੱਧ ਕਿੰਨਾ ਕੁ ਪਾ ਜੂ?
ਇਹ ਬਾਰਾਂ ਕਿਲੋ ਪਾ ਸਕਦੇ ਜੀ। ਬਹੁਤ ਸੀਲ ਕੱਟੀ ਹੈ ਜੀ, ਇਹ ਤਾਂ ਬੱਚੇ ਬੁੱਚੇ ਦਾ ਇਹ ਦੇਖੋ ਇਧਰ, ਨਾਲੇ ਬਾਲੀ ਸੰਡੀ ਹੈ, ਛੱਡੀ ਬਸ ਹਲੇ ਦੇ ਰਿੰਗ ਸਿੰਘ ਕੱਟੀਆਂ ਦੋਵੇਂ, ਨਾਲ ਨਿੱਕੇ ਨਿੱਕੇ ਭਾ ਵੀਰ ਆਪਣੇ ਤੋਕਣਾ ਇਹ ਤੋਕਣਾ ਵੀ ਨਹੀਂ ਆਉਂਦੀਆਂ।
ਬਾਰਾਂ ਕਿਲੋ ਦੁੱਧ। ਹੂੰ ਹੂੰ ਠੀਕ ਹੈ ਠੀਕ ਹੈ।
ਹੋਰ ਦੱਸੋ, ਬਾਰਾਂ ਕਿਲੋ ਪਾ ਦੋਗੇ।
ਦੁੱਧ ਬਾਰਾਂ ਕਿਲੋ ਕਿਹਾ।
ਕੱਲ ਦੀ ਸੂਈ ਹੈ, ਪਰਸੋਂ ਦੀ ਕੱਟੀ ਸੂਈ ਆ।
ਹੂੰ, ਫਿਰ ਗੁਰਪ੍ਰੀਤ ਰੇਟ ਕੀ ਰੱਖਿਆ ਇਹਦਾ?
ਲਾਈ ਬੱਚਾ। ਰੇਟ ਤੁਸੀਂ ਪਹਿਲਾਂ ਚਵਾਈ ਵੇਖੋ ਕਿੱਡੀ ਸੋਹਣੀ ਲੱਗੀ ਕੱਟੀ ਨੂੰ।
ਹੂੰ,
ਰੇਟ ਤਾਂ ਆਪਣਾ ਮੇਰੇ ਉਹੀ ਹੈ ਵੀਰੇ, ਪੈਂਹਠ ਤੋਂ ਲੈ ਕੇ ਸੱਤਰ, ਇਹ ਦੇ ਦਾਂਗੇ ਦੋ ਘੱਟ ਸੱਤਰ ਦੇ।
ਦੋ ਘੱਟ ਸੱਤਰ ਦੀ, ਬਾਕੀ ਘਰੇ ਆਇਆ ਮਾਨਤਾ ਨਾ।
ਹਾਂਜੀ, ਘਰਿਆਂ ਦਾ ਮਾਨਤਨ।
ਲਓ ਵੀ ਮਿੱਤਰੋ, ਦੋ ਘੱਟ ਸੱਤਰ ਦੀ ਬਹੁਤ ਜਾਇਜ਼ ਰੇਟਾਂ ਦੇ ਵਿੱਚ ਮੱਝਾਂ ਦਿਖਾਈ ਜਾਂਦੇ ਆਪਾਂ ਤੁਹਾਨੂੰ।
ਰਿੰਗ ਸਿੰਘ ਵੇਖੋ ਕਿੱਡੇ ਸੋਹਣੇ ਸਿੰਘ ਨੇ।
ਕਰੋ ਵੀ ਦੇਖੋ, ਦੂਜੇ ਸੂਏ ਹੈ ਨਾ।
ਹਾਂਜੀ, ਕੋਈ ਐ ਨਹੀਂ ਕੋਈ ਬੱਚਾ ਲੱਤਾਂ ਮਾਰਦੀ ਹੋਗੀ।
ਹੂੰ ਹੂੰ ਲਓ ਮਿੱਤਰੋ, ਬਹੁਤ ਸੀਲ ਆ ਬਾਈ। ਬਾਕੀ ਇੱਧਰ ਥੋੜੀ ਜਿਹੀ ਦਿੱਕਤ ਆਉਂਦੀ ਹੈ ਬੈਠਣ ਦੇ ਵਿੱਚ।
ਖੁੱਲੀ ਕਰੀ ਅੱਗੋਂ, ਬੰਨ ਦੇ ਬੰਨ ਦੇ ਬੰਨ ਦੇ ਬੰਨੀ। ਚਵਾਈ ਵੇਖੋ ਇਹਦੇ ਥੱਲੋਂ, ਆਹ ਕੋਲੇ ਆਣ ਕੇ।
ਦਿਖਾਓ ਗੁਰਪ੍ਰੀਤ। ਲਓ ਮਿੱਤਰੋ, ਕਰੋ ਵੀ ਚੈੱਕ ਚਲਾਈ।
ਇੱਕ ਅਗਲੇ ਨਾ ਇੱਕ ਵੀਡੀਓ 'ਚ ਕਮੈਂਟ ਆਇਆ ਸੀ, ਮੈਂ ਤਾਂ ਤਰ੍ਹਾਂ ਮਾਰੀ ਜਾਂਦਾ ਇੰਨੇ ਮੁੱਲ 'ਚ, ਕਹਿੰਦਾ ਕਿ ਤਿੱਲਾਂ ਆਉਂਦੀਆਂ ਹੁੰਦੀਆਂ ਨੇ। ਤਿੱਲਾਂ ਨਹੀਂ ਵੀਰੇ, ਕੁਆਲਿਟੀਆਂ ਆਉਂਦੀਆਂ ਹੁੰਦੀਆਂ ਨੇ।
ਹੂੰ, ਬਾਕੀ ਸੋਚ ਹੈ, ਬਾਕੀ ਸੋਚ ਹੈ ਅਗਲੇ ਦੀ ਹੈ ਨਾ, ਹਰੇਕ ਇੱਕ ਬਰੋਬਰ ਵੀ ਨਹੀਂ ਤੋਲੀ ਦਾ।
ਹਾਂਜੀ, ਕੁਆਲਿਟੀਆਂ ਆਉਂਦੀਆਂ ਹੁੰਦੀਆਂ ਨੇ ਚ। ਮੈਂ ਵੀਡੀਓ ਵੇਖੀ ਪਾਈ ਸੀ, ਆਪਾਂ ਲੋਕਲ ਆਪਾਂ ਡਾਊਨ ਛੋਟੇ ਮੁੱਲ ਸੀ ਤੇ ਅਗਲਾ ਕਹਿੰਦਾ ਇਹ ਤਿੱਲਾਂ ਨੇ ਸਾਰੀਆਂ, ਚਾਰੇ ਥਾਂ ਚੱਲਦੇ ਵੀਰੇ, ਉਹੋ ਜਿਹੀ ਆਪਣੇ ਕੋਈ ਗੱਲ ਨਹੀਂ ਗੀ।
ਹੂੰ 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 ਕੋਈ ਨਵੀਂ ਕੋਈ ਕਮੀ ਨਹੀਂ।
ਹਾਂ, ਕੋਈ ਕਮੀ ਨਹੀਂ ਕਿਸੇ ਪਾਸੇ ਵੀ, ਰੇਟ ਕਰਾਂਗੇ ਵੀਰੇ ਲੋਕਲ।
ਹਾਂ, ਕਿਸੇ ਕਿੰਨੇ ਡੰਗ ਆ ਕੇ ਚੋਕੇ ਲੈ ਕੇ ਜਾਇਓ, ਉਹ ਵੀ ਵੱਡੀ ਗੱਲ ਹੈ ਨਾ।
ਹਾਂਜੀ,
ਰੇਟ ਫਿਰ ਇਹਦਾ ਬੋਲਿਆ ਸਟਾਰਟ।
ਅਠਾਹਠ ਹਜ਼ਾਰ ਰੁਪਏ।
ਠੀਕ ਹੈ।
ਆਹ ਵੇਖੋ ਜੀ ਇੱਧਰ, ਆਹ ਮੈਂ ਜਾਂਦੀ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਮੌਕੇ ਤੇ ਤਿਆਰ ਆ ਜੀ।
ਹੂੰ, ਠੀਕ ਹੈ। ਪੰਦਰਾਂ ਸੋਲਾਂ ਕਿਲੋ।
ਹਾਂਜੀ,
ਹੂੰ, ਠੀਕ ਹੈ ਗੁਰਪ੍ਰੀਤ। ਕਿੰਨਵੇਂ ਸੂਏ ਆ?
ਇਹ ਬਾਈ ਦੀ ਮੈਂ ਉਸ ਦੀ ਤੇ ਆਪਣਾ ਮਾਲ ਪਸੀ।
ਹੂੰ,
ਇਹ
ਪੁੱਛੋ ਫਿਰ ਕਿੰਨਵੇਂ ਸੂਏ ਆ, ਦਿਖਾ ਦਿੰਨੇ ਆ ਵਿੱਚ।
ਇਹ ਤੀਜੇ
ਤੀਜੇ। ਠੀਕ ਹੈ, ਹੋਏ ਵੀਰੇ ਸਾਈਡ ਤੇ। ਤੀਜੇ ਸੂਏ, ਦੁੱਧ ਕਿੰਨਾ ਵੀ
ਪੰਦਰਾਂ ਸੋਲਾਂ ਕਿਲੋ ਹੈਗਾ ਜੀ।
ਹਾਜ਼ਰ ਆ ਮੌਕੇ ਦਾ। ਕਿੰਨਾ ਸਮਾਂ ਹੋਇਆ ਸੂਈ ਨੂੰ? ਪਿੱਛੇ ਕੀ ਬੱਚਾ ਜੀ? ਕੱਟੀ। ਲਓ ਮਿੱਤਰੋ, ਸਿਉਣੇ ਤੇ ਸੁਹਾਗਾ ਆ ਵੀ ਨਜ਼ਾਰਾ ਦੇਖਿਓ ਵੀ ਪਿੱਛੇ ਕੱਟੀ ਆ, ਤਾਂ ਪਾਲ ਕੇ ਤੁਸੀਂ ਹਨਾ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਆਪਦਾ ਰੁਪਈਏ ਵੱਟ ਸਕਦੇ ਆ।
ਹਾਂਜੀ,
ਠੀਕ ਹੈ ਗੁਰਪ੍ਰੀਤ, ਫਿਰ ਇਹਦਾ ਕੀ ਡਿਮਾਂਡ ਕੀਤੀ ਹੋਈ ਆ?
ਇੱਕ ਦਸ ਹੈ।
ਇੱਕ ਦਸ ਦੇਣ ਵਾਲਾ ਰੇਟ ਬਈ, ਇੱਕ ਦਸ ਚ ਦੇਣੀ ਆ।
ਹਾਂਜੀ, ਰੇਟ ਦੇਣ ਵਾਲੀ ਆਪਣੇ ਮੁੱਲ ਹੀ। ਹਾਂਜੀ, ਮੁੱਲ ਆਪਣਾ ਗਲਤ ਨਹੀਂ ਕਰਦੇ।
ਹੂੰ ਹੂੰ ਲਓ ਮਿੱਤਰੋ, ਕਰ ਸਕਦੇ ਹੋ ਗੱਲਬਾਤ।
ਆਹ ਵੇਖੋ ਜੀ, ਚੌਥਾ ਕਿਹੜਾ ਤੀਜਾ ਸੂਆ ਕੱਟੀ ਸੂਈ ਆ ਜੀ।
ਦਿਖਾਓ ਬਈ, ਚੌਥਾ ਨਗੀਨਾ ਦਿਖਾਓ। ਹਾਂ। ਹੂੰ,
ਉਹ ਬਾਈ ਦੀ ਜੀ ਸੀ, ਉਹ ਆਪਣੇ ਤੋਂ ਮੈਨੂੰ ਨਾਲ ਲੈ ਕੇ ਬੰਨੀ ਸੀ ਉਹਨੇ ਆਪਣੇ ਥਾਂ 'ਚ। ਇਹ ਆਪਣੀ ਕੱਟੀ ਨਹੀਂ ਸੀ, ਉਹ ਆਪਣੀ ਆਹ ਕੱਟੀਆਂ ਨਹੀਂ ਪੰਜ।
ਹਾਂ ਹਾਂ ਸਮਝ ਗਏ। ਉਹ ਤਾਂ ਆਪਾਂ ਵੈਸੇ ਦਿਖਾਤੀ, ਚਲੋ ਨਾਲ ਲੱਗਵੇਂ।
ਹਾਂਜੀ, ਦਿਖਾ ਦਿੱਤੀ ਆਪਣੇ ਨਾਲ ਬੰਨੀ ਸੀ।
ਹਾਂ ਹਾਂ।
ਆਹ ਕੱਟੀ ਵੇਖੋ ਰਿੰਗ ਸਿੰਘ,
ਹੂੰ, ਖੋਲੋਗੇ ਗੁਰਪ੍ਰੀਤ?
ਲਓ ਮਿੱਤਰੋ, ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੇ ਆ ਇਹ।
ਵੇਖੋ ਜੀ।
ਲਓ ਕਰੋ ਵੀ ਚੈੱਕ, ਬਹੁਤ ਸ਼ਾਨਦਾਰ ਨਗੀਨਾ ਤੁਹਾਨੂੰ ਦਿਖਾਈ ਜਾਂਦੇ ਆ ਦੋਸਤੋ। ਦੇਖੋ ਪਿੱਠ ਪੁੜੇ ਦਾ, ਥਣਾਂ ਦਾ ਆਕਾਰ ਚੈੱਕ ਕਰ ਸਕਦੇ ਹੋ ਦੋਸਤੋ। ਤਾਂ ਗੁਰਪ੍ਰੀਤ ਸਿੰਘ ਸੰਧੂ ਡੇਅਰੀ ਫਾਰਮ ਵਾਲਾ ਵੀਰ ਦਿਖਾਈ ਜਾਂਦਾ ਤੁਹਾਨੂੰ। ਜਿੰਨੇ ਨਗੀਨੇ ਦਿਖਾਏ ਆ ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਤੇ ਪੂਰੇ ਤਸੱਲੀਦਾਰ। ਘਰੇ ਆ ਕੇ ਇੱਕ ਡੰਗ ਚੋ, ਦੋ ਚੋ, ਤਿੰਨ ਚੋ ਵੀ ਉਹ ਤੁਹਾਡੀ ਤਸੱਲੀ ਆ। ਤੇ ਬਾਕੀ ਫਾਰਮ ਦੇ ਉੱਤੇ ਰਹਿਣ ਦਾ ਪੂਰਾ ਪ੍ਰਬੰਧ ਹੈ, ਇੱਕ ਦਿਨ ਰਹੋ, ਦੋ ਦਿਨ ਰਹੋ ਨਾ।
ਪੂਰਾ ਜੀ ਪੂਰਾ।
ਤਾਂ ਕਿੰਨੇ ਵੀ ਪਸ਼ੂ ਲਿਜਾ ਸਕਦੇ ਹੋ, ਭਾਵੇਂ ਕਿਸੇ ਹੂੰ ਭਾਵੇਂ ਕਿਸੇ ਨੇ ਡੈਰੀ ਕਰਨੀ ਆ, ਭਾਵੇਂ ਕਿਸੇ ਨੇ ਡੈਰੀ ਕਰਨੀ ਆ, ਭਾਵੇਂ ਘਰ ਵਾਸਤੇ ਆਪਦੀ ਵੀ ਇੱਕ ਮੱਝ ਖਰੀਦਣੀ ਹੈ।
ਹਾਂਜੀ, ਪੰਜ ਟਾਈਮ ਛੇ ਟਾਈਮ ਚੋ ਕੇ ਲੈ ਕੇ ਜਾਓ, ਤਸੱਲੀ ਕਰਕੇ ਲੈ ਕੇ ਜਾਓ ਦੁੱਧ ਦਾ। ਹਾਂ ਹਾਂ ਵੀਰ,
ਬੋਲੋ ਗੁਰਪ੍ਰੀਤ ਫਿਰ ਵੀਰੇ।
ਇਹ ਤੀਸਰਾ ਸੂਆ ਜੀ, ਕੱਟਾ ਜੀ, ਤਿੰਨ ਚਾਰ ਦਿਨ ਹੀ ਸੂਈ ਆ, ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਹੂੰ ਪਿੱਛੇ ਕੀ ਬੱਚਾ ਇਹਦੇ? ਕਿੰਨਾ ਸਮਾਂ ਹੋਇਆ ਸੂਈ ਨੂੰ? ਚਾਰ ਕੁ ਦਿਨ ਹੋਏ ਆ ਸੂਈ ਨੂੰ।
ਹਾਂਜੀ ਹਾਂਜੀ ਬਈ, ਥਣਾ ਦਾ ਸਾਈਜ਼ ਵੇਖੋ, ਬੜੀ ਪੋਲੀ ਚਵਾਈ ਲੱਗੀ ਆ ਜੀ।
ਠੀਕ ਹੈ, ਪਿੱਛੇ ਕੱਟਾ। ਠੀਕ ਹੈ ਜੀ। ਤਾਂ ਦੁੱਧ ਦੀ ਵੀ ਕੀ ਉਮੀਦ ਹੈ? ਹੂੰ ਕਿੰਨਵੇਂ ਸੂਏ ਇਹ?
ਸੂਆ ਤੀਸਰਾ ਜੀ, ਚੌਦਾਂ ਕਿਲੋ ਦਾ ਪਾਊਗੀ ਪਾਊਗੀ ਭਰਾਵਾ, ਬਾਹਰ ਨਹੀਂ ਕਹਿੰਦੇ।
ਦੁੱਧ ਕਿੰਨਾ ਪਾਜੂ? ਅੱਛਾ, ਚੌਦਾਂ ਵਾਧੂ।
ਹਾਂ, ਚੌਦਾਂ ਪਾਊਗੀ ਵੀਰੇ, ਚੀਜ਼ ਹੈ ਕਿ ਵੀ ਐ ਨਹੀਂ। ਹਾਂ ਵੇਖ ਵੇਖੋ ਜੀ, ਚੌਦਾਂ ਕਿਲੋ ਖੁੱਲਾ ਪਾਊਗੀ, ਪਲੱਸ ਜਾ ਸਕਦੀ, ਘੱਟ ਨਹੀਂ ਜਾਂਦੀ।
ਹੂੰ ਹੂੰ ਲੇਵੇ ਲੂਵੇ ਦਾ ਕਾਰ, ਥਣਾ ਦਾ ਕਾਰ ਬਹੁਤ ਸੋਹਣਾ ਕਾਰ ਹੈ ਨਾ।
ਉਹ ਵੇਲ ਵੂਲ ਬਹੁਤ ਆ ਭਾ ਇਹਦੀ।
ਹੂੰ ਬਿਲਕੁਲ।
ਯਾਰ ਆਪਾਂ ਇਹ ਗੱਲ ਕਹਿੰਦੇ, ਜਿਹੜੀ ਗੱਲ ਕਹਿ ਤੇ ਪੂਰੀ ਲਿੱਥ ਆ ਉਸ ਗੱਲ ਤੇ, ਚਵਾ ਕੇ ਦੇ ਸਕਦੇ ਆ ਆਪਾਂ।
ਫਿਰ ਕੀ ਰੇਟ ਕੀਤਾ ਹੋਇਆ ਇਹਦਾ?
ਨੱਬੇ ਹਜ਼ਾਰ ਰੁਪਏ।
ਨੱਬੇ।
ਹਾਂਜੀ, ਪਚਾਸੀ ਦੇ ਦਾਂਗੇ।
ਹੂੰ ਹੂੰ ਪਚਾਸੀ ਦੇ ਦਿਓਗੇ?
ਹਾਂਜੀ
ਠੀਕ ਹੈ। ਲਓ ਵੀ ਮਿੱਤਰੋ, ਕਰ ਸਕਦੇ ਹੋ ਗੱਲਬਾਤ। ਇਹ ਹੋ ਗਿਆ ਆਪਣਾ ਪੰਜਵਾਂ, ਚੌਥਾ ਨਗੀਨਾ, ਚੌਥਾ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਇਹ ਇੱਕ ਰਹਿ ਗਈ।
ਉਹ ਤਾਂ ਫਿਰ ਤੁਹਾਨੂੰ ਤੋੜ ਕੇ ਵਿਖਾਉਣਾ ਕੱਟੀ ਮੈਂ। ਕੱਟੀ ਦਸ ਦਿਨ ਪੈਂਡਿੰਗ ਆ ਜੀ।
ਹੂੰ
ਸਿੱਖ ਵੇਖੋ ਜੀ।
ਦਸ ਦਿਨ ਰਹਿੰਦੇ ਸੂਣ ਚ।
ਹਾਂਜੀ,
ਠੀਕ ਆ। ਉਹ ਛੂਟ ਆ ਦੋਸਤੋ, ਚਾਹੇ ਤੁਸੀਂ ਬਈ ਸੂਏ ਬਾਅਦ ਲੈ ਕੇ ਜਾ ਸਕਦੇ ਹੋ ਜੇਕਰ ਨਾ ਵਿਕਦੀ ਆ ਤਾਂ, ਆਪਾਂ ਚਾਹੇ ਬਈ ਹੁਣ ਲੈ ਕੇ ਜਾ ਸਕਦੇ ਹੋ। ਸੰਧੂ ਡੇਅਰੀ ਫਾਰਮ ਦੀ ਆਪਦੀ ਤਸੱਲੀ ਤੇ ਤੁਸੀਂ ਕੋਈ ਵੀ ਪਸ਼ੂ ਖਰੀਦੋ ਮਿੱਤਰੋ, ਆਪਦੀ ਤਸੱਲੀ ਤੇ ਖਰੀਦਣਾ ਬਈ। ਸਾਡਾ ਕੰਮ ਸਿਰਫ ਵੀਡੀਓ ਪਾਉਣਾ ਤੇ ਦਿਖਾਉਣਾ। ਲਓ ਵੀ ਮਿੱਤਰੋ, ਕਰੋ ਵੀ ਚੈੱਕ। ਬਹੁਤ ਸ਼ਾਨਦਾਰ ਮੱਝ ਆ, ਥਣਾਂ ਦਾ ਆਕਾਰ ਵਗੈਰਾ ਵੀ ਦੇਖ ਸਕਦੇ ਹੋ ਵੀ। ਬਾਕੀ ਡਿਟੇਲ ਲੈਣੇ ਆ। ਆ ਜਾਵੇ ਗੁਰਪ੍ਰੀਤ।
ਸੂਆ ਦੂਸਰਾ ਜੀ, ਬਹੁਤ ਵੱਡੀ ਝੋਟੀ ਹੈ ਜੀ ਇਹ, ਛੋਟੀ ਨਹੀਂ ਕਿਸੇ ਪਾਸੋਂ।
ਹੂੰ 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 ਠੀਕ ਹੈ ਗੁਰਪ੍ਰੀਤ।
ਦਸ ਦਿਨ ਪਏ ਨੇ ਸੂਣ ਚ ਦੇ, ਦਸ ਦਿਨ ਪਹਿਲੇ ਜੂਗੀ।
ਕਿੰਨਾ ਸਮਾਂ ਰਹਿਣਾ? ਦਸ ਦਿਨ।
ਹਾਂਜੀ,
ਠੀਕ ਆ। ਤਾਂ ਦੁੱਧ ਦੀ ਕੀਮਤ ਇਹਦੀ
ਚੌਦਾਂ ਪੰਦਰਾਂ ਕਿਲੋ ਇਹ ਪਾ ਜੂਗੀ ਖੁੱਲਾ ਡੁੱਲਾ। ਵੱਡੀ ਬਹੁਤ ਆ ਜੀ, ਉਹਦੇ ਆ ਕੇ ਖੜੋ ਮੋਢਾ ਲੰਘਦੀ ਕੱਟੀ।
ਪਾ ਦੂ। ਹੂੰ ਬਿਲਕੁਲ ਬਿਲਕੁਲ, ਲੰਮੀ ਵੇਲ ਦੀ ਆ, ਵਧੀਆ ਬਹੁਤ।
ਵੇਖੋ ਜੀ ਹੁਣ ਮੋਢਾ ਲੰਘਦੀ ਕੱਟੀ,
ਹੂੰ ਠੀਕ ਹੈ ਗੁਰਪ੍ਰੀਤ,
ਵੱਡੀ ਰਾਜੀ ਬਹੁਤ, ਨਾਲੇ ਲਾਊ ਬਹੁਤ ਲੇਵਾ ਨਾਲੇ।
ਬਿਲਕੁਲ ਜੀ ਬਿਲਕੁਲ। ਫਿਰ ਕੀ ਰੇਟ ਕੀਤਾ ਹੋਇਆ ਇਹਦਾ?
ਜੇ ਕੋਈ ਐਂ ਲੈ ਕੇ ਜਾਊਗਾ ਤੇ ਇੱਕ ਪੰਜ ਦੀ ਆ, ਜੇ ਚਵਾ ਕੇ ਲੈ ਜਾਊਗਾ ਪੰਦਰਾਂ ਦੀ ਆ। ਪੰਦਰਾਂ ਕਿਲੋ ਚਵਾ ਵੀ ਦੇਵਾਂਗੇ ਆਪਾਂ,
ਫਿਰ ਚਵਾ ਕੇ ਪੰਦਰਾਂ ਕਿਲੋ ਚਵਾ ਵੀ ਦੇਵਾਂਗੇ।
ਐ ਇੱਕ ਪੰਜ ਦੀ ਆ ਜੀ, ਜੇ ਕੋਈ ਅੱਜ ਕੱਲ੍ਹ ਲੈ ਕੇ ਜਾਂਦਾ।
ਹੂੰ ਕਹਿ ਸਕਦੇ ਆ ਵੀ ਜੇਕਰ ਤਾਂ ਉਦੋਂ ਪਹਿਲਾਂ ਸੇਲ ਹੁੰਦੀ ਆ ਤਾਂ ਕਹਿਣਾ ਕੀ ਹੈ ਜੇਕਰ।
ਹਾਂ, ਸੂਣ ਤੋਂ ਪਹਿਲਾਂ ਨਹੀਂ, ਦੋ ਚਾਰ ਦਿਨਾਂ ਚ ਜਿਵੇਂ ਜਿਵੇਂ ਤਿਆਰ ਹੁੰਦੀ ਆ ਉਹਦਾ ਮੁੱਲ ਹੋਰ ਹੁੰਦਾ ਜਾਊਗਾ ਜੀ।
ਹੂੰ ਅੱਜ ਦਾ ਭਾਅ ਹੈ।
ਅੱਜ ਦਾ ਪਾ ਜੀ ਇੱਕ ਪੰਜ। ਹਾਂਜੀ
ਠੀਕ ਹੈ।
ਹਾਂਜੀ।
ਤਾਂ ਫੋਨ ਨੰਬਰ ਬੋਲ ਦਿਓ ਗੁਰਪ੍ਰੀਤ ਆਪਣਾ।
Nine three zero six nine two eight zero six four, ਤਰਾਨਵੇਂ ਜ਼ੀਰੋ ਉਣੱਤਰ ਅਠਾਈ ਜ਼ੀਰੋ ਚੌਂਹਠ।
ਠੀਕ ਆ, ਠੀਕ ਹੈ ਗੁਰਪ੍ਰੀਤ। ਫਿਰ ਜਿੰਨੇ ਨਗੀਨੇ ਦਿਖਾਏ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੀਰੇ ਆਪਣੇ ਕੋਲ ਮਾਲ ਨਾ ਜਮਾ ਖਰਾ, ਜਿਹੜੀ ਗੱਲ ਕਹਿ ਉਸ ਗੱਲ ਤੇ ਪੂਰੇ ਲਿੱਥ ਰਹੇ ਆ ਤੇ ਲਿੱਥੇ ਆਵਾਂ, ਲਿੱਥ ਦੇ ਗਾਂਹ ਵੀ ਲਿੱਥਾਂਗੇ।
ਹੂੰ ਹੂੰ
ਲਿੱਥੇ ਵੀ ਆ ਵੀਰੇ, ਕਰ ਚੌਕੇ ਵੀ ਲੈ ਕੇ ਗਏ ਸਾਰੇ ਜਿਹੜੇ ਆਏ ਕਸਟਮਰ ਘਰੇ ਆਪਣੇ, ਇੱਜ਼ਤ ਮਾਨ ਫੁੱਲ ਕੀਤਾ।
ਹੂੰ ਹੂੰ
ਛੇ ਛੇ ਦਿਨ ਰਹਿ ਕੇ ਗਏ ਆਪਣੇ ਘਰੇ, ਛੇ ਛੇ ਟਾਈਮ ਚਵਾਈਆਂ ਕੀਤੇ, ਤਿੰਨ ਤਿੰਨ ਦਿਨ ਰਹਿ ਕੇ ਗਏ ਆ।
ਹੂੰ ਹੂੰ
ਹੋਰ ਦੱਸੋ ਬਾਈ ਜੀ, ਜਿਹੜੀ ਗੱਲ ਕਹੀ ਆ ਉਹਨੇ ਪੂਰੇ ਲਿੱਥੇ ਆ ਹਰੇਕ ਗੱਲ ਤੇ ਆਪਾਂ।
ਠੀਕ ਆ। ਜਿੰਨੇ ਨਗੀਨੇ ਆ
ਤੇ ਭਾ ਜਿਹੜੇ ਜਿਹੜੇ ਆਪਣੇ ਭਾ ਨੇ ਵੀਰੇ, ਲੱਭ ਕੇ ਆਓ, ਪਹਿਲਾਂ ਏਰੀਆ ਸਾਰਾ ਘੁੰਮ ਕੇ ਆਓ ਤੇ ਫਿਰ ਮੇਰੇ ਕੋਲ ਆਓ, ਫੁੱਲ ਕਰਕੇ ਆਓ ਜੀ, ਮੰਡੀਆਂ ਤੋਂ ਜਿੱਥੇ ਮਰਜ਼ੀ ਚੀਜ਼ਾਂ ਹੁੰਦੀਆਂ ਜੀ।
ਪਹਿਲਾਂ ਤਸੱਲੀ ਕਰੋ, ਮੰਡੀ ਕਰੋ, ਫਾਰਮਾਂ ਤੇ ਕਰੋ, ਫਿਰ ਇੱਥੇ ਆਓ।
ਵੇਖੋ ਜੀ ਇੱਧਰ ਕਿੱਡੀਆਂ ਕਿ ਚੰਗੀਆਂ ਆਪਣੇ ਕੋਲ।
ਹੂੰ ਹੂੰ
ਤੇ ਭਾਅ ਕੀ ਆ ਵੀਰੇ? ਪੈਂਹਠ ਪੈਂਹਠ ਅਠਾਹਠ ਹਜ਼ਾਰ ਵਾਲੇ ਪੈਂਹਠ ਹਜ਼ਾਰ ਚ ਆਉਂਦਾ ਕੀ ਵੀਰੇ ਅੱਜ ਕੱਲ? ਤੁਹਾਨੂੰ ਇੱਕ ਟੌਪ ਕਲਾਸ ਨਗੀਨਾ ਦਿਖਾਉਣਾ, ਦੋ ਦੂਜਾ ਸੂਆ ਤੇ ਕੱਲ ਦੀ ਕੱਟੀ ਸੂਈ ਸਵਾਈ।
ਹੂੰ ਅੱਛਾ ਅੱਛਾ, ਸੀਲ ਹੈ, ਬਹਿ ਕੇ ਦਿਖਾ ਵੀ ਗੁਰਪ੍ਰੀਤ।
ਵੇਖੋ ਜੀ, ਬਹੁਤ ਜ਼ਿਆਦੀ ਛੱਡੀ ਬਜਲੇ, ਬਹੁਤ ਸੀਲ ਕੱਟੀ ਹੈ ਜੀ ਕੱਲ ਦੀ ਸੂਈ ਸਵਾਈ ਨਾਲੇ।
ਹੂੰ ਤਸੱਲੀ ਕਰਾ ਦੇ ਵੀਰਾਂ ਦੀ ਇੱਕ ਵਾਰ।
ਕੱਟੀ ਮਗਰ ਸੋਨੇ ਮਗਰ ਸੁਹਾਗਾ ਨਾਲ ਨਿੱਕੇ ਸਿੰਗ ਦੀ ਕੱਟੀ।
ਹੂੰ ਹੂੰ ਹੂੰ
ਵੇਖੋ ਜੀ,
ਲਓ ਮਿੱਤਰੋ, ਕਰ ਸਕਦੇ ਹੋ ਵੀ ਤਸੱਲੀ ਆਪਦੀ ਚੈੱਕ ਕਰ ਸਕਦੇ ਹੋ ਇੱਕ ਵਾਰ। ਠੀਕ ਹੈ ਗੁਰਪ੍ਰੀਤ, ਆਈ ਜਾਂਦਾ ਬਈ ਜੀ ਇੱਥੋਂ ਆ ਜਾ ਗੁਰਪ੍ਰੀਤ ਬਈ। ਠੀਕ ਹੈ ਗੁਰਪ੍ਰੀਤ ਫਿਰ।
ਨਗੀਨੇ ਆ ਜੀ ਪੂਰੇ ਪੈਂਹਠ ਪੈਂਹਠ ਹਜ਼ਾਰ ਅਠਾਹਠ ਹਜ਼ਾਰ ਦੇ।
ਹੂੰ ਲਓ ਵੀ ਮਿੱਤਰੋ, ਇਹ ਸੀਗੀਆਂ ਵੀ ਸੰਧੂ ਡੇਅਰੀ ਫਾਰਮ ਤੇ ਤੁਹਾਨੂੰ ਦਿਖਾਇਆ ਅੱਜ ਕੁਝ ਨਗੀਨੇ, ਜਿਹੜੇ ਕਿ ਵੀ ਕਹਿ ਸਕਦੇ ਆਪਾਂ ਡੱਬਵਾਲੀ ਮੰਡੀ ਦੇ ਵਿੱਚੋਂ ਪੈਂਹਠ ਹਜ਼ਾਰ ਰੁਪਏ ਤੋਂ ਲੈ ਕੇ ਨੱਬੇ ਹਜ਼ਾਰ ਰੁਪਏ ਦੇ ਰੇਟਾਂ ਦੇ ਵਿੱਚ ਸੀ, ਬਹੁਤ ਹੀ ਜਾਇਜ਼ ਤੇ ਘੱਟ ਰੇਟਾਂ ਦੇ ਵਿੱਚ।
ਹਾਂਜੀ।
ਤਾਂ ਜਿੰਨੇ ਵੀ ਦਰਸ਼ਕਾਂ ਨੇ ਵੀਡੀਓ ਦੇਖੀ ਵੀ, ਵੀਡੀਓ ਨੂੰ ਵੱਧ ਤੋਂ ਵੱਧ ਹੋਰ ਭਰਾਵਾਂ ਤਾਈਂ ਸ਼ੇਅਰ ਕਰੋ। ਜੇਕਰ ਵੀ ਕਿਸੇ ਕਿਸਾਨ ਭਰਾ ਨੇ ਘਰੇ ਰੱਖਣੀ ਆ ਜਾਂ ਆਪਦੇ ਫਾਰਮ ਲਈ ਯੂਜ਼ ਕਰਨੀ ਆ ਤਾਂ ਸੰਧੂ ਡੇਅਰੀ ਫਾਰਮ ਨਾਲ ਕੰਟੈਕਟ ਕਰ ਸਕਦੇ ਹੋ। ਤਾਂ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ।